ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਪੰਜਾਬ ਦੇ ਸਾਬਕਾ DGP mohammad mustafa ਦੇ ਬੇਟੇ akeel akhtar ਦੀ ਮੌਤ ਹੋ ਚੁੱਕੀ ਹੈ। ਆਪਾਂ ਸਾਰੇ ਜਣੇ ਜਾਣਦੇ ਹਾਂ, ਬੀਤੀ ਕੱਲ੍ਹ ਸੰਸਕਾਰ ਵੀ ਕਰ ਦਿੱਤਾ ਗਿਆ ਹੈਗਾ ਉਹਨਾਂ ਦੇ। ਮੁਸਲਮਾਨ ਭਾਈਚਾਰੇ ਦੇ ਵਿੱਚ ਜਿਵੇਂ ਆਪਾਂ ਸਾਰੇ ਜਣੇ ਜਾਣਦੇ ਹਾਂ ਕਿ ਉਹ ਦਫਨਾਉਂਦੇ ਨੇ, ਸੋ ਉਹ ਰਸਮ ਹੋ ਚੁੱਕੀ ਹੈ। ਪਰ mohammad mustafa ਸਾਬਕਾ DGP ਉਹ ਇਸ ਵੇਲੇ ਪੂਰੀ ਤਰ੍ਹਾਂ ਸਵਾਲਾਂ ਦੇ ਘੇਰੇ ਵਿੱਚ ਨੇ। ਉਹਨਾਂ ਦੇ ਬੇਟੇ ਦੀ ਇੱਕ video ਸੋਸ਼ਲ ਮੀਡੀਆ ਦੇ ਉੱਪਰ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਉਹਨਾਂ ਦੇ ਬੇਟੇ ਨੇ, ਜਿਹੜਾ ਕਿ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਉਹਨੇ ਆਪਣੇ ਪਿਤਾ ਦੇ ਉੱਪਰ ਬਹੁਤ ਹੀ ਜ਼ਿਆਦਾ ਗੰਭੀਰ ਇਲਜ਼ਾਮ ਲਾਏ ਨੇ। ਉਹ ਇਲਜ਼ਾਮ ਇੱਥੋਂ ਤੱਕ ਲੱਗੇ ਹੋਏ ਹੈ ਕਿ ਮੇਰਾ ਬਾਪੂ ਮੇਰੀ ਵਾਈਫ ਦੇ ਨਾਲ ਨਜਾਇਜ਼ ਸੰਬੰਧ। ਸੋ ਇੱਥੋਂ ਤੱਕ ਦੀ ਗੱਲਬਾਤ ਵੀ ਹੈਗੀ ਆ। ਮੈਂ ਜ਼ਿਆਦਾ ਨਹੀਂ ਬੋਲਣਾ ਹੈਗਾ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਔਰ ਇਸ ਤੋਂ ਇੱਕ ਸਟੈਪ ਹੋਰ ਅੱਗੇ ਜਾ ਕੇ ਤੁਸੀਂ ਇਹ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਜਦੋਂ ਕੋਈ ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਲੰਘ ਰਿਹਾ ਹੋਵੇ ਤਾਂ ਉਸ ਵੇਲੇ ਉਹਦੇ ਜ਼ਿਹਨ ਦੇ ਵਿੱਚ ਕੀ ਕੁਝ ਚੱਲਦਾ ਪਿਆ ਹੋਊਗਾ ਔਰ ਉਸ ਵੇਲੇ ਉਹਦੇ ਹਾਲਾਤ ਕਿਹੋ ਜਿਹੇ ਹੋਣਗੇ। ਇੱਥੇ ਬਸ ਨਹੀਂ ਹੈ, ਵੀਡੀਓ ਵਾਇਰਲ ਹੁੰਦੀ ਹੈ ਔਰ ਉਸ ਤੋਂ ਬਾਅਦ ਜਿਹੜੀਆਂ ਗੱਲਾਂ ਬਾਤਾਂ ਨਿਕਲ ਕੇ ਸਾਹਮਣੇ ਬਾਅਦ ਚ ਆ ਰਹੀਆਂ ਨੇ, ਹੁਣ ਉਹਨਾਂ ਵਿੱਚ ਇਹ ਵੀ ਆਇਆ ਕਿ ਉਹਨੂੰ ਘਰੋਂ ਬਾਹਰ ਨਹੀਂ ਸੀ ਨਿਕਲਣ ਦਿੱਤਾ ਜਾਂਦਾ। ਇੱਥੇ ਬਸ ਨਹੀਂ ਹੈ, ਖਬਰਾਂ ਦੇ ਵਿੱਚ ਭਾਵੇਂ ਇਹ ਗੱਲ ਆਈ ਸੀ ਕਿ ਉਹਨੇ ਕੋਈ ਜ਼ਹਿਰੀਲੀ ਵਸਤੂ, ਇੱਦਾਂ ਦੀ ਵੀ ਗੱਲਬਾਤ ਆ ਰਹੀ ਹੈ, ਕੋਈ ਓਵਰਡੋਜ਼ ਦਵਾਈ, ਇੱਦਾਂ ਦੀ ਵੀ ਗੱਲਬਾਤ ਆ ਰਹੀ ਹੈ। ਇੱਕ ਉਹਨੇ ਆਪਣੇ ਇੰਸਟਾਗ੍ਰਾਮ ਖਾਤੇ ਦੇ ਉੱਪਰ ਆ ਸ਼ਾਇਦ ਇੱਕ ਡਾਇਰੀ ਦਾ ਜ਼ਿਕਰ ਕੀਤਾ ਹੈਗਾ ਵੀ ਇਹਨੂੰ ਜੇ ਮੈਂ ਨਹੀਂ ਰਹੂੰਗਾ ਤੇ ਡਾਈਂਗ ਡੈਕਲੇਰੇਸ਼ਨ ਦੇ ਵਜੋਂ ਮੰਨਿਆ ਜਾਵੇ। ਸੋ ਉਸ ਡਾਇਰੀ ਦੇ ਵਿੱਚ ਕੀ ਕੁਝ ਹੈਗਾ ਆ, ਉਹ ਡਾਇਰੀ ਜੇ ਬਰਾਮਦ ਹੁੰਦੀ ਆ ਪੁਲਿਸ ਨੂੰ ਤਾਂ ਫਿਰ ਹੀ ਪਤਾ ਲੱਗ ਸਕੂਗਾ। ਸੋ ਬਹੁਤ ਕੁਝ ਇੱਦਾਂ ਦਾ ਹੈਗਾ। ਮੈਂ ਤੁਹਾਡੇ ਨਾਲ ਕੁਝ ਖਾਸ ਗੱਲਾਂ ਬਾਤਾਂ ਕਰੂੰਗਾ। ਰੱਬ ਜਾਣੇ ਉਹਨਾਂ ਦੇ ਘਰ ਦੇ ਵਿੱਚ ਕੀ ਚੱਲਦਾ ਪਿਆ ਹੋਊਗਾ, ਪਰ ਜਿਹੜੀ ਉਹ ਵੀਡੀਓ ਆ, ਉਸ ਵੀਡੀਓ ਨੂੰ ਜਦੋਂ ਤੁਸੀਂ ਦੇਖਦੇ ਹੋ, ਸੁਣਦੇ ਹੋ, ਤਾਂ ਤੁਹਾਨੂੰ ਪਤਾ ਲੱਗੂਗਾ ਕਿ ਉਹਨਾਂ ਦੇ ਘਰ ਦੇ ਵਿੱਚ ਚੱਲਦਾ ਕੀ ਪਿਆ ਸੀਗਾ। ਸੋਸ਼ਲ ਮੀਡੀਆ ਦੇ ਉੱਪਰ ਇੱਕ ਚਰਚਾ ਤੁਸੀਂ ਹੋਰ ਸੁਣੀ ਹੋਊਗੀ, ਦੇਖੀ ਹੋਊਗੀ ਕਿ ਜਦੋਂ ਪੰਜਾਬ ਦੀ ਧਰਤੀ ਦੇ ਉੱਪਰ ਸਿੱਖ ਨੌਜਵਾਨਾਂ ਦੇ ਫੇਕ ਐਨਕਾਊਂਟਰ ਹੋ ਰਹੇ ਸੀਗੇ ਤਾਂ ਉਹਨਾਂ ਫੇਕ ਐਨਕਾਊਂਟਰਸ ਦੇ ਵਿੱਚ ਭਾਵੇਂ ਕਿ ਸਿੱਧੇ ਤੌਰ ਦੇ ਉੱਪਰ ਹਾਲੇ ਕਿਸੇ ਕੇਸ ਦੇ ਵਿੱਚ ਸਜ਼ਾ ਜਾਂ ਕੋਈ ਇੱਦਾਂ ਦਾ ਕੇਸ ਅਦਾਲਤ ਦੇ ਵਿੱਚ ਸਾਹਮਣੇ ਨਹੀਂ ਆਇਆ ਹੈਗਾ ਜਿਹਦੇ ਵਿੱਚ mohammad mustafa ਸਾਬਕਾ DGP ਦਾ ਨਾਮ ਆਉਂਦਾ ਹੋਵੇ, ਪਰ ਕੁਝ FIRs ਇੱਦਾਂ ਦੀਆਂ ਹੈਗੀਆਂ ਨੇ। ਮੇਰੀ ਵਕੀਲਾਂ ਦੇ ਨਾਲ ਗੱਲਬਾਤ ਹੋਈ ਹੈ ਜਿਹੜੇ ਇੱਦਾਂ ਦੇ ਕੇਸਾਂ ਦੀ ਪੈਰਵਾਈ ਕਰਦੇ ਆ। ਉਹਨਾਂ ਨੇ ਮੈਨੂੰ ਦੱਸਿਆ ਕਿ ਫੇਕ ਐਨਕਾਊਂਟਰਾਂ ਦੇ ਨਾਲ ਜੁੜੀਆਂ ਹੋਈਆਂ ਕੁਝ FIRs ਦੇ ਵਿੱਚ mohammad mustafa ਦਾ ਨਾਮ ਬੋਲਦਾ, ਜਿਹੜਾ ਕਿ ਉਸ ਵੇਲੇ ਹੋ ਸਕਦਾ ਕਿ DGP ਭਾਵੇਂ ਨਾ ਹੋਵੇ, ਹੋ ਸਕਦਾ ਉਸ ਵੇਲੇ ਉਹ SSP ਹੋਵੇ। ਇੱਕ ਅਖਬਾਰ ਦੀ ਕਟਿੰਗ ਮੇਰੇ ਸਾਹਮਣੇ ਹੈ ਜੀ, ਬਿਲਕੁਲ ਬੜੀ ਪੁਰਾਣੀ ਹੈ। ਉਹਦੇ ਵਿੱਚ ਜੋ ਖਬਰ ਹੈ ਮੈਂ ਤੁਹਾਨੂੰ ਹੂਬਹੂ ਪੜ੍ਹ ਕੇ ਸੁਣਾਉਣਾ ਚਾਹੂੰਗਾ। ਤੇ ਇਸ ਤੋਂ ਬਾਅਦ ਇਹ ਨਹੀਂ ਹੈ ਕਿ ਕੱਲ੍ਹ ਸੰਸਕਾਰ ਹੋ ਚੁੱਕਾ ਹੈ ਅਕੀਲ ਦਾ, ਉਹਨਾਂ ਦੇ ਬੇਟੇ ਦਾ, ਤੇ ਮਾਮਲਾ ਰਫਾ ਦਫਾ ਹੋ ਚੁੱਕਾ ਹੈ, ਇੱਥੇ ਹੀ ਬਸ ਨਹੀਂ ਹੈ। ਇਸ ਤੋਂ ਇੱਕ ਸਟੈਪ ਹੋਰ ਅੱਗੇ ਜਾ ਕੇ ਮਲੇਰਕੋਟਲੇ ਤੋਂ ਹੈਗੇ ਨੇ Shamshudin Chaudhary, ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਪੰਚਕੂਲਾ ਹਰਿਆਣੇ ਦੇ ਪੁਲਿਸ ਕਮਿਸ਼ਨਰ ਨੂੰ ਇੱਕ ਸ਼ਿਕਾਇਤ ਵੀ ਦਰਜ ਕਰਵਾਈ ਹੈ ਔਰ ਮੈਂ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਵੀ ਕਰਵਾਊਂਗਾ Shamshudin Chaudhary ਹੋਰਾਂ ਦੇ ਨਾਲ।
ਮੇਰੀ ਥੋੜ੍ਹੀ ਦੇਰ ਪਹਿਲਾਂ ਉਹਨਾਂ ਦੇ ਨਾਲ ਗੱਲਬਾਤ ਹੋਈ ਸੀ। ਮੈਂ ਕੋਸ਼ਿਸ਼ ਕਰੂੰਗਾ ਕਿ ਸਿੱਧਾ ਉਹ ਤੁਹਾਨੂੰ ਆਪ ਆਪਣੀ ਜ਼ੁਬਾਨੀ ਦੱਸਣ ਤੇ ਨਾਲ ਤੁਹਾਨੂੰ ਉਹ ਇਹ ਵੀ ਦੱਸਣਗੇ ਕਿ ਉਹਨਾਂ ਦੇ ਇਰਾਦੇ ਇਸ ਮਾਮਲੇ ਨੂੰ ਲੈ ਕੇ ਕਿੰਨੇ ਕੁ ਪੱਕੇ ਹੈਗੇ ਆ, ਕਿਉਂਕਿ ਆਪਾਂ ਸਾਰੇ ਜਣੇ ਜਾਣਦੇ ਆ ਕਿ ਜਿਹੜੇ ਤਕੜੇ ਬੰਦੇ ਹੁੰਦੇ ਆ ਸਮਾਜ ਦੇ ਵਿੱਚ, ਜਿਨ੍ਹਾਂ ਦਾ ਕੋਈ ਰੁਤਬਾ ਹੁੰਦਾ, ਜਿਹੜੇ ਵੱਡੇ ਅਹੁਦਿਆਂ ਦੇ ਉੱਪਰ ਹੁੰਦੇ ਆ, ਜਿਹੜੇ ਕਿਸੇ ਪਾਰਟੀ ਦੇ ਨਾਲ ਜੁੜੇ ਹੋਏ ਹੁੰਦੇ ਨੇ, ਉਹਨਾਂ ਦੇ ਨਾਲ ਮੱਥਾ ਅਡਾਉਣਾ ਕੋਈ ਸੌਖਾ ਨਹੀਂ ਹੁੰਦਾ। ਹੁਣ ਜਿਹੋ ਜਿਹੇ ਪਰਿਵਾਰ ਦੇ ਵਿੱਚ ਹਾਲਾਤ ਸੀਗੇ, ਜੋ ਉਸ video ਨੂੰ ਵੇਖਣ ਤੋਂ ਤੇ ਸੁਣਨ ਤੋਂ ਬਾਅਦ ਪਤਾ ਲੱਗਦਾ ਹੈ, ਤਾਂ ਤੁਸੀਂ ਅੰਦਾਜ਼ਾ ਲਾ ਕੇ ਦੇਖੋ ਕਿ ਉਹਨਾਂ ਦੇ ਘਰ ਦੇ ਵਿੱਚ ਇੱਕੋ ਹੀ ਇੱਕ ਉਹਨਾਂ ਦਾ ਮੁੰਡਾ ਹੋਵੇ ਜੇ, ਤਾਂ ਉਹ ਇਹਨਾਂ ਹਾਲਾਤਾਂ ਦੇ ਵਿੱਚ ਹੋਵੇ, ਜਿਹਨਾਂ ਹਾਲਾਤਾਂ ਦੇ ਵਿੱਚ ਉਹ ਦੱਸ ਰਿਹਾ ਹੈ ਕਿ ਮੈਂ ਇਹਨਾਂ ਹਾਲਾਤਾਂ ਦੇ ਵਿੱਚ ਇੱਥੇ ਪਿਆ ਹੋਇਆ ਆਪਣੇ ਘਰ ਦੇ ਵਿੱਚ। ਮੈਂ ਤੁਹਾਨੂੰ ਇੱਕ ਪੁਰਾਣੀ ਖਬਰ ਮੇਰੇ ਕੋਲ ਹੈ, ਤੁਹਾਨੂੰ ਉਹ ਪੜ੍ਹ ਕੇ ਸੁਣਾਉਣੀ ਚਾਹੂੰਗਾ। ਮੇਰੀ ਬੇਨਤੀ ਹੈ ਕਿ video ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਉਸ ਤੋਂ ਬਾਅਦ ਫਿਰ ਮੈਂ ਤੁਹਾਡੀ ਚੌਧਰੀ ਸਾਹਿਬ ਦੇ ਨਾਲ ਗੱਲਬਾਤ ਕਰਵਾਉਣਾ। ਇਹ ਬੜੀ ਪੁਰਾਣੀ ਖਬਰ ਹੈ। ਪੰਜਾਬ ਦੇ ਵਿੱਚ ਜਦੋਂ ਫੇਕ ਐਨਕਾਊਂਟਰਾਂ ਦਾ ਦੌਰ ਚੱਲਦਾ ਸੀਗਾ ਤੇ ਉਸ ਵੇਲੇ mohammad mustafa SSP ਸੀਗੇ ਫਿਰੋਜ਼ਪੁਰ ਤੋਂ। ਖਬਰ ਮੈਂ ਤੁਹਾਨੂੰ ਸੁਣਾਉਣਾ। ਉਸ ਵੇਲੇ 19 ਖਾੜਕੂਆਂ ਨੂੰ ਐਨਕਾਊਂਟਰ ਕੀਤਾ ਗਿਆ ਸੀਗਾ, 19 ਖਾੜਕੂਆਂ ਦਾ, ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਉਸ ਵੇਲੇ ਮੌਕੇ ਤੇ ਗਏ ਸੀਗੇ ਤੇ ਉਹਨਾਂ ਨੇ ਦੋਸ਼ ਲਾਇਆ ਸੀਗਾ, ਕਹਿੰਦੇ ਕਿ ਫਿਰੋਜ਼ਪੁਰ ਦੀ ਪੁਲਿਸ ਨੇ ਮੰਗਲਵਾਰ ਰਾਤ ਨੂੰ ਥਾਣਾ ਮੱਖੂ ਦੇ ਪਿੰਡ ਨਿਜ਼ਾਮੂਦੀਨ ਵਾਲਾ ਵਿਖੇ 19 ਸਿੱਖ ਨੌਜਵਾਨਾਂ ਦਾ ਸ਼ਰੇਆਮ ਕਤਲ ਕੀਤਾ ਹੈ ਤੇ ਉੱਥੇ ਕੋਈ ਮੁਕਾਬਲਾ ਨਹੀਂ ਹੋਇਆ। ਇਹ ਵਰਣਨਯੋਗ ਹੈ ਕਿ ਪੁਲਿਸ ਮੁਖੀ KPS Gill ਨੇ ਕੱਲ੍ਹ CIA staff Makhu ਵਿੱਚ ਇੱਕ ਪੱਤਰਕਾਰ ਸੰਮੇਲਨ ਨੂੰ ਸੰਬੋਧਨ ਕਰਦਿਆਂ ਦਾਅਵਾ ਕੀਤਾ ਸੀਗਾ ਕਿ BTF ਮਾਨੋ ਚਾਲ ਦੇ ਨਾਲ ਸੰਬੰਧਿਤ ਕੁਝ ਖਾੜਕੂ ਪਿੰਡ ਗੱਟਾ ਬਾਦਸ਼ਾਹ ਦੇ ਵਿੱਚ ਪੁਲਿਸ ਦੇ ਨਾਲ ਹੋਏ ਇੱਕ ਮੁਕਾਬਲੇ ਵਿੱਚ ਮਾਰੇ ਗਏ ਨੇ। ਆਪਣੀ ਪਾਰਟੀ ਦੇ ਕੁਝ ਆਗੂਆਂ ਅਤੇ ਅਹੁਦੇਦਾਰਾਂ ਸਮੇਤ ਅੱਜ ਵਾਰਦਾਤ ਵਾਲੀ ਥਾਂ ਦਾ ਦੌਰਾ ਕਰਨ ਅਤੇ ਨੇੜੇ ਤੇੜੇ ਦੇ ਪਿੰਡਾਂ ਦੇ ਲੋਕਾਂ ਦੀ ਵਿਥਿਆ ਨੂੰ ਸੁਣਨ ਤੋਂ ਬਾਅਦ ਅਜੀਤ ਅਖਬਾਰ ਦੇ ਨਾਲ ਗੱਲਬਾਤ ਕਰਦਿਆਂ ਸਰਦਾਰ simranjit singh mann ਨੇ ਦਾਅਵਾ ਕੀਤਾ ਕਿ ਉਕਤ 19 ਸਿੱਖ ਨੌਜਵਾਨਾਂ ਨੂੰ ਧਰਮਕੋਟ, ਫਿਰੋਜ਼ਪੁਰ, ਤਰਨਤਾਰਨ ਅਤੇ ਅੰਮ੍ਰਿਤਸਰ ਤੋਂ ਫੜ ਕੇ ਕਿਸੇ ਇੱਕ ਥਾਂ ਦੇ ਉੱਪਰ ਇਕੱਠਾ ਕਰਕੇ ਉਹਨਾਂ ਦੇ ਹੱਥ ਪੈਰ ਬੰਨ੍ਹ ਕੇ ਤੇ ਫਿਰ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਸਰਦਾਰ ਮਾਨ ਨੇ ਕਿਹਾ ਕਿ ਪੁਲਿਸ ਨੇ ਜਿਸ ਥਾਂ ਤੇ ਮੁਕਾਬਲੇ ਦਾ ਨਾਟਕ ਰਚਿਆ ਹੈ, ਉਹ ਮੱਖੂ ਥਾਣੇ ਦਾ ਪਿੰਡ ਨਿਜ਼ਾਮੂਦੀਨ ਵਾਲਾ ਹੈ, ਜਦੋਂ ਕਿ ਪੁਲਿਸ ਮੁਖੀ ਗਿੱਲ ਇਹਨੂੰ ਗੱਟਾ ਬਾਦਸ਼ਾਹ ਵਾਲਾ ਆਖ ਰਹੇ ਹੈ। ਸਰਦਾਰ ਮਾਨ ਨੇ ਕਿਹਾ ਕਿ ਪੁਲਿਸ ਨੇ ਇਸ ਨਾਟਕ ਦੀ ਅਪਾਰ ਸਫਲਤਾ ਦੀ ਖੁਸ਼ੀ ਮਨਾਉਣ ਦੇ ਵਾਸਤੇ ਉੱਥੇ ਰੱਜ ਕੇ ਦਾਰੂ ਪੀਤੀ ਤੇ ਉੱਥੇ ਖਾਲੀ ਕੀਤੀਆਂ ਬੋਤਲਾਂ ਖਾੜਕੂਆਂ ਦੇ ਨਾਂ ਤੇ ਮੜ੍ਹ ਦਿੱਤੀਆਂ ਗਈਆਂ। ਸਰਦਾਰ ਮਾਨ ਨੇ ਮੌਕੇ ਤੋਂ ਮਿਲੀ ਮੈਕਡੋਵਲ ਦੀ ਇੱਕ ਬੋਤਲ ਖਾਲੀ, ਇੱਕ ਗਿਲਾਸ ਖੂਨ ਦੇ ਨਾਲ ਲੱਥ-ਪੱਥ, ਇੱਕ ਖੇਸ ਤੇ ਕੁਝ ਹੋਰ ਕੱਪੜੇ ਵੀ ਪੱਤਰਕਾਰਾਂ ਨੂੰ ਦਿਖਾਏ ਤੇ ਮੰਗ ਕੀਤੀ ਹੈ ਕਿ ਇਹਨਾਂ ਦੇ ਉੱਤੇ ਲੱਗੇ ਹੋਏ ਹੱਥਾਂ ਦੇ ਨਿਸ਼ਾਨਾਂ ਦੀ ਸੁਪਰੀਮ ਕੋਰਟ ਦੇ ਕਿਸੇ ਜੱਜ ਦੇ ਕੋਲੋਂ ਪੜਤਾਲ ਕਰਵਾਈ ਜਾਵੇ। ਇਹ ਨਿਸ਼ਾਨ ਪੁਲਿਸ ਮੁਲਾਜ਼ਮਾਂ ਦੇ ਹਨ ਜਾਂ ਕਿ ਖਾੜਕੂਆਂ ਦੇ? ਸੋ ਖਬਰ ਪੂਰੀ ਜ਼ਿਆਦਾ ਵੱਡੀ ਹੈ, ਪਰ ਮੈਂ ਤੁਹਾਨੂੰ ਇਹ ਖਬਰ ਕੇਵਲ ਤੇ ਕੇਵਲ ਇਸ ਕਰਕੇ ਪੜ੍ਹ ਕੇ ਸੁਣਾਈ ਹੈ ਕਿ ਇਸ ਖਬਰ ਦੇ ਵਿੱਚ mohammad mustafa ਦਾ ਜ਼ਿਕਰ ਆਉਂਦਾ ਹੈ, ਜਿਹਦਾ ਬੇਟਾ akeel akhtar ਅੱਜ ਇਸ ਸੰਸਾਰ ਦੇ ਵਿੱਚ ਨਹੀਂ ਰਿਹਾ। mohammad mustafa ਉਸ ਵੇਲੇ ਫਿਰੋਜ਼ਪੁਰ ਦੇ SSP ਸੀ। ਮੈਂ ਜਿੱਦਾਂ ਪਹਿਲਾਂ ਦੱਸ ਕੇ ਹਟਿਆ ਕਿ ਮੇਰੀ ਐਡਵੋਕੇਟ ਸਾਹਿਬ ਦੇ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਆਖਿਆ ਕਿ ਕੁਝ FIRs ਦੇ ਵਿੱਚ ਜਿਹੜੀਆਂ ਕਿ ਫੇਕ ਐਨਕਾਊਂਟਰਾਂ ਦੇ ਸਬੰਧ ਵਿੱਚ ਹੈਗੀਆਂ ਨੇ, ਉਹਦੇ ਵਿੱਚ ਨਾਮ ਬੋਲਦਾ। ਆਪਾਂ ਪਹਿਲਾਂ ਗੱਲਬਾਤ ਕਰਦੇ ਹਾਂ ਚੌਧਰੀ ਸਾਹਿਬ ਦੇ ਨਾਲ, ਉਸ ਤੋਂ ਬਾਅਦ ਇੱਕ ਦੋ ਗੱਲਾਂ ਬਾਤਾਂ ਆਪਾਂ ਹੋਰ ਕਰਕੇ ਫਿਰ ਸਮਾਪਤੀ ਵੱਲ ਨੂੰ ਵਧਾਂਗੇ। ਸੋ ਮੇਰੇ ਨਾਲ ਨੇ Shamshudin Chaudhary ਜੀ, ਜਿਨ੍ਹਾਂ ਨੇ ਹਰਿਆਣੇ ਦੇ ਪੰਚਕੂਲਾ ਦੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਦਰਜ ਕਰਵਾਈ ਹੈ ਔਰ ਉਸ ਸ਼ਿਕਾਇਤ ਦੇ ਆਧਾਰ ਦੇ ਉੱਪਰ ਕਾਰਵਾਈ ਕਰਨ ਦੀ ਉਹਨਾਂ ਨੇ ਮੰਗ ਕੀਤੀ ਹੈ। ਕਰਦੇ ਪਹਿਲਾਂ ਸਵਾਗਤ ਤੇ ਲੈਂਦੇ ਹਾਂ ਉਹਨਾਂ ਦੇ ਕੋਲੋਂ ਜਾਣਕਾਰੀ। ਚੌਧਰੀ ਸਾਹਿਬ, ਸਵਾਗਤ ਹੈ ਜੀ ਤੁਹਾਡਾ।
Thank you sir, thank you sir.
ਜੀ, ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਕਿ ਸਾਰਾ ਵਾਕਿਆ ਜੋ ਵੀ ਹੋਇਆ ਹੈਗਾ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ, ਕਿਸ ਨਜ਼ਰ ਦੇ ਨਾਲ ਦੇਖਦੇ ਹੋ? ਤੁਸੀਂ ਅੱਜ ਦਰਖਾਸਤ ਦਿੱਤੀ ਹੈ ਜੀ ਬੀਤੀ ਕੱਲ੍ਹ।
ਸਰ, ਇਹ ਤਕਰੀਬਨ 1.5 ਤੋਂ 2 ਮਹੀਨੇ ਪਹਿਲਾਂ, 1.5 ਮਹੀਨਾ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਆ ਤੇ ਆਮ ਲੋਕਾਂ ਕੋਲ ਜਾਂਦੀ ਹੈ, ਤੇ ਉਹ ਵਾਇਰਲ ਦੇ ਵਿੱਚ ਵੀਡੀਓ ਦੇ ਵਿੱਚ ਜਿਹੜਾ ਲੜਕਾ ਸੀ ਉਹ ਲੋਕਾਂ ਕੋਲੋਂ ਗੁਹਾਰ ਲਗਾਉਂਦਾ ਕਿ ਮੈਨੂੰ ਟੌਰਚਰ ਹੋ ਰਿਹਾ, ਕਿ ਮੇਰਾ ਫਾਦਰ ਮੇਰੇ ਨਾਲ ਇਹ ਕਰ ਰਿਹਾ ਜਾਂ ਮੇਰੇ ਘਰ ਦੇ ਮੇਰੇ ਨਾਲ ਇਹ ਕਰ ਰਹੇ ਨੇ, ਤਾਂ ਗੁਹਾਰ ਲਗਾ ਰਿਹਾ ਲੋਕਾਂ ਕੋਲੋਂ, ਪਰ ਕਿਸੇ ਨੇ ਵੀ ਉਹਦੀ ਜਿਹੜੀ ਗੁਹਾਰ ਹੈ ਉਹ ਨਹੀਂ ਸੁਣੀ।
ਜੀ। ਜੀ, ਜੀ।
ਅਗਰ ਉਹ ਗੁਹਾਰ ਸੁਣ ਕੇ ਚਾਹੇ ਆਪਣੇ ਪ੍ਰਸ਼ਾਸਨ ਵੀ ਸੋ ਮੋਟੋ ਐਕਸ਼ਨ ਲੈ ਸਕਦਾ ਸੀ ਉਹ ਉਹਦੇ ਤੇ, ਤਾਂ ਉਹਨੂੰ ਬੁਲਾ ਕੇ ਉਹਦੇ ਮਤਲਬ ਉਹਦੇ ਜਿਹੜੇ ਬਿਆਨ ਹੈ ਦਰਜ ਕਰਕੇ ਜਾਂ ਤਾਂ ਐਕਸ਼ਨ ਲੈਂਦਾ ਜਾਂ ਉਹਨੂੰ ਘੱਟੋ ਘੱਟ ਸੇਫ ਹੋ ਸਕਦੇ।
ਹੂੰ ਹੂੰ
ਅੱਜ ਅਗਰ ਉਹਦੇ ਸੋ ਮੋਟੋ ਐਕਸ਼ਨ ਲਿਆ ਜਾਂਦਾ ਤਾਂ ਜੋ ਜਿਉਂਦਾ ਹੁੰਦਾ ਫਿਰ ਉਸ ਜੀ ਫਿਰ ਜਿਉਂਦਾ ਹੁੰਦਾ।
ਜੀ ਜੀ, ਵਾਕਈ।
ਉਸ ਤੋਂ ਬਾਅਦ ਸਰ 3 ਤਰੀਕ ਨੂੰ ਇੱਕ ਉਹ ਆਪਣੇ ਸੋਸ਼ਲ ਮੀਡੀਆ ਤੇ ਉਹ ਇੱਕ ਪੋਸਟ ਪਾਉਂਦਾ ਜਿਹਦੇ ਚੋਂ ਡਾਇਰੀ ਦੀ ਫੋਟੋ ਖਿੱਚਦਾ ਤਾਂ ਔਰ ਉਹ ਲਿਖਦਾ ਹੈ ਕਿ ਮੇਰੀ ਡੈਥ ਦੀ ਜਿਹੜੀ ਕਹਾਣੀ ਹੈ ਤੇ ਉਹ ਇਹਦੇ ਵਿੱਚ ਹੈ।
ਹੂੰ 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 ਜੀ, ਡਾਈਂਗ ਡੈਕਲਾਰੇਸ਼ਨ ਮੰਨਿਆ ਜਾਵੇ, ਉਹਨੇ ਲਿਖਿਆ।
ਤੇ ਉਹ ਆਉਂਦੇ ਆਪਾਂ ਜੀ ਸਰ, ਡੈਕਲੇਰੇਸ਼ਨ, ਜੀ ਡੈਥ ਡੈਕਲੇਰੇਸ਼ਨ ਉਹਨੇ ਪਾਇਆ।
ਹਾਂਜੀ, ਡਾਈਂਗ। ਜੀ ਜੀ
ਉਸ ਤੋਂ ਬਾਅਦ ਸਰ ਜਦ ਵੀ ਕੋਈ ਵੀ ਸੋ ਮੋਟੋ ਐਕਸ਼ਨ ਨਹੀਂ ਹੋਇਆ, ਕਿਸੇ ਨੇ ਵੀ ਉਹਦੀ ਗੱਲ ਨਹੀਂ ਸੁਣੀ, ਤੇ ਉਸ ਤੋਂ ਬਾਅਦ ਅਚਾਨਕ ਕੱਲ ਸਵੇਰੇ ਇੱਕ ਮੈਸੇਜ ਆਉਂਦਾ ਹੈ ਕਿ ਅਕੀਲ ਦੀ ਅਚਾਨਕ ਡੈਥ ਹੋ ਗਈ।
ਜੀ ਜੀ।
ਤਾਂ ਸ਼ਹਿਰ ਦੇ ਵਿੱਚ ਇੱਕ ਸਸੋਪਨ ਦਾ ਮਾਹੌਲ ਪੈਦਾ ਹੋ ਗਿਆ ਕਿ ਪਹਿਲਾਂ ਇਹ ਵੀਡੀਓ ਆਈਆਂ, ਇਹ ਆਈਆਂ ਤੇ ਉਸ ਤੋਂ ਬਾਅਦ ਹੋ ਗਿਆ।
ਜੀ
ਤਾਂ ਮੈਂ ਉਹਦੇ ਵਿੱਚ ਮੇਰਾ ਵੀ ਜਿਹੜਾ ਜ਼ਮੀਰ ਹੈ ਉਹ ਉਹਨੇ ਇਜਾਜ਼ਤ ਦਿੱਤੀ ਕਿ ਯਾਰ ਬਹੁਤ ਗਲਤ ਹੋਇਆ, ਤਾਂ ਆਪਾਂ ਨੂੰ ਪਹਿਲਾਂ ਹੀ ਇਹਦੇ ਉੱਤੇ ਕੋਈ ਨਾ ਕੋਈ ਐਕਸ਼ਨ ਕਰਨਾ ਚਾਹੀਦਾ ਸੀ।
ਹੂੰ ਹੂੰ ਜੀ ਜੀ ਜੀ
ਤਾਂ ਫਿਰ ਇਹ ਸੋਚਦੇ ਹੋਏ ਤੇ ਮੈਂ ਇੱਕ ਦਰਖਾਸਤ ਲਿਖੀ ਤੇ ਪੰਚਕੂਲਾ DGP, ਸੌਰੀ ਪੰਚਕੂਲਾ ਕਮਿਸ਼ਨਰ ਔਰ DGP Haryana ਤੇ ਮੁੱਖ ਮੰਤਰੀ ਹਰਿਆਣਾ ਤੇ ਹੋਮ ਮਿਨਿਸਟਰ ਨੂੰ, ਇਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਮੇਲਾਂ ਕੀਤੀਆਂ ਤੇ ਕਮਿਸ਼ਨਰ ਸਾਹਿਬ ਨੂੰ ਮੈਂ ਜਾ ਕੇ ਪਰਸਨਲੀ ਦੇ ਕੇ ਆਇਆ।
ਹੂੰ ਹੂੰ ਪੰਚਕੂਲਾ ਦੇ ਪੁਲਿਸ ਕਮਿਸ਼ਨਰ ਜੀ ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਅੱਜ ਮੈਂ ਪ੍ਰੈਸ ਦੇ ਭਾਈ ਇਕੱਠੇ ਹੋਏ ਸੀ, ਉਹ ਅੱਜ ਪ੍ਰੈਸ ਕਾਨਫਰੰਸ ਵੀ ਹੋਈ ਉੱਥੇ ਪੰਚਕੂਲਾ ਦੇ ਵਿੱਚ।
ਜੀ। ਅੱਛਾ, ਇਹ ਜਿਹੜੀ ਵੀਡੀਓ ਵਾਇਰਲ ਹੋਈ ਸੀਗੀ, ਜਿਹੜੀ ਅਕੀਲ ਨੇ ਵੀਡੀਓ ਵਾਇਰਲ ਕੀਤੀ ਸੀਗੀ ਬਕਾਇਦਾ ਲਾਈਵ ਹੋ ਕੇ, ਵਾਕਈ ਉਹ ਵੀਡੀਓ ਦੇਖਣ ਵਾਲੀ, ਉਹਦੇ ਵਿੱਚ ਬਹੁਤ ਕੁਝ ਉਹਨੇ ਖੁਲਾਸੇ ਕੀਤੇ ਆਪਦੇ ਪਰਿਵਾਰ ਦੇ ਬਾਰੇ।
ਸਰ ਉਹਦੇ ਵਿੱਚ ਉਹਨੇ ਸਾਰਾ ਕੁਝ ਹੀ ਦੱਸਤਾ ਵੀ ਉਹਦੇ ਨਾਲ ਕੀ ਕੁਝ ਹੋ ਰਿਹਾ।
ਜੀ ਜੀ, ਆਪਣੇ ਘਰ ਦੇ ਵਿੱਚ ਜੋ ਚੱਲਦਾ ਪਿਆ ਜੀ, ਆਪਣੀ ਵਾਈਫ ਦੇ ਸੰਬੰਧ 'ਚ ਜ਼ਿਕਰ ਕੀਤਾ ਕਿ ਮੇਰੀ ਵਾਈਫ ਦੇ ਮੇਰੇ ਬਾਪੂ ਦੇ ਨਾਲ ਨਜਾਇਜ਼, ਉਹ ਸਾਰਾ ਕੁਝ ਜ਼ਿਕਰ ਕੀਤਾ ਉਹਦਾ ਉਹ 'ਚ।
ਦੇਖੋ ਜਦੋਂ ਘਰ ਦੇ ਸਰ ਤੁਸੀਂ ਵੀਡੀਓ ਸੁਣੋਗੇ ਤੇ ਸਾਰਾ ਕੁਝ ਹੀ ਉਹਨੇ ਆਪਣਾ ਦੇਖੋ ਜਿਹੜੀ ਵੀਡੀਓ ਦੇ ਵਿੱਚ ਜੋ ਕੁਝ ਉਹਨੇ ਐਲੀਗੇਸ਼ਨ ਲਾਏ ਨੇ, ਤੇ ਇਸ ਪੋਜੀਸ਼ਨ ਦੇ ਵਿੱਚ ਦੁਨੀਆ ਦਾ ਕੋਈ ਵੀ ਬੰਦਾ ਹੋਵੇ, ਉਹ ਮੈਨੂੰ ਤਾਂ ਨਹੀਂ ਲੱਗਦਾ ਵੀ ਡਿਪਰੈਸ਼ਨ ਤੋਂ ਬਿਨਾਂ ਰਹਿ ਜਾਊਗਾ।
ਹੂੰ ਹੂੰ ਜੀ ਜੀ ਹੂੰ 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 ਜੀ, ਵਾਕਈ ਵਾਕਈ, ਔਰ ਕਿੰਨਾ ਜ਼ਿਆਦਾ ਡਿਪਰੈਸਡ।
ਠੀਕ ਹੈ, ਜੋ ਪੋਜੀਸ਼ਨ ਤੁਸੀਂ ਦੇਖ ਰਹੇ ਹੋ ਉਹਦੇ ਵਿੱਚ ਉਹਨੇ ਮੁੰਡੇ ਨੇ ਬੋਲਿਆ ਕਿ ਮੇਰੇ ਨਾਲ ਆਹ ਕੁਝ ਬੀਤ ਰਹੀ ਆ, ਤਾਂ ਉਹਦੇ ਹਾਲਾਤ ਤੁਸੀਂ ਇਹ ਦੇਖੋ ਵੀ ਉਹ ਕਿਹੜੇ ਹਾਲਾਤਾਂ 'ਚ ਜੀ ਰਿਹਾ ਸੀ ਬੱਚਾ ਉਹ।
ਹੂੰ ਹੂੰ ਜੀ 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 ਜੀ। ਪਰ ਮੈਂ ਚੌਧਰੀ ਸਾਹਿਬ ਤੁਹਾਡੇ ਕੋਲ ਇਹ ਜਾਣਨਾ ਚਾਹੁੰਦਾ, ਜਿਵੇਂ ਤੁਸੀਂ ਆਖਿਆ ਕਿ ਜੇ ਸਮਾਂ ਰਹਿੰਦਿਆਂ ਪ੍ਰਸ਼ਾਸਨ ਨੇ ਨੋਟਿਸ ਲਿਆ ਹੁੰਦਾ, ਕਿਉਂਕਿ ਵੀਡੀਓ ਵਾਇਰਲ ਹੋਈ ਸੀਗੀ, ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਇਹ ਵੀਡੀਓ ਤੁਸੀਂ ਪਹਿਲਾਂ ਦੇਖੀ ਸੀ ਭਲਾ ਉਹਦੀ ਮੌਤ ਤੋਂ ਪਹਿਲਾਂ?
ਤੁਸੀਂ ਇਹ ਦੇਖੋ ਸਰ, ਉਹ ਮੌਤ ਤੋਂ ਪਹਿਲਾਂ ਮੈਂ ਕੀ ਦੇਖਿਆ ਸਰ, ਮਲੇਰਕੋਟਲੇ ਨੇ ਦੇਖੀ ਜੀ।
ਜੀ। ਅੱਛਾ, ਤੁਹਾਡੇ ਮਨ 'ਚ ਉੱਦਾਂ ਆਉਂਦਾ ਨਹੀਂ ਹੈਗਾ ਕਿ ਜੇ ਉਸ ਵੇਲੇ, ਕਿਉਂਕਿ ਤੁਸੀਂ ਸਮਾਜ ਸੇਵਕ ਹੋ
ਸਰ ਮੈਂ ਤਾਂ ਜਿੱਦਣ ਜਦ ਕੱਲ ਵੀਡੀਓ ਪਾਈ, ਮੈਂ ਇਹ ਗੱਲ ਮੈਂ ਖੁਦ ਕਹੀ ਆ, ਮੈਂ ਮੰਨ ਰਿਹਾ ਕਿ ਜਿੰਨਾ ਇਹ ਕਸੂਰਵਾਰ ਉਹ ਪ੍ਰਸ਼ਾਸਨ ਹੈ ਜਾਂ ਉਹ ਨੇ, ਓਨਾ ਕਸੂਰਵਾਰ ਮੈਂ ਵੀ ਹਾਂ, ਮੈਂ ਵੀ ਇਸ ਦਾ ਹਿੱਸਾ।
ਹੂੰ ਹੂੰ
ਅਗਰ ਉਸੇ ਟਾਈਮ ਵੀ ਮੈਂ ਇਹਦੇ ਤੇ ਕੋਈ ਨਾ ਕੋਈ ਐਕਸ਼ਨ ਲਿਆ ਹੁੰਦਾ ਤਾਂ ਅੱਜ ਉਹ ਅਕੀਲ ਹੈ ਜਿਹੜਾ ਸਾਡੇ ਵਿੱਚ ਜਿਉਂਦਾ ਹੁੰਦਾ।
ਹੂੰ ਹੂੰ ਜੀ ਜੀ, ਵਾਕਈ। ਅੱਛਾ
ਮੈਂ ਵੀ ਇਹਦਾ ਕਸੂਰਵਾਰ ਆ, ਸਾਰਾ ਮਲੇਰਕੋਟਲਾ ਇਹਦਾ ਕਸੂਰਵਾਰ ਆ, ਸਾਰਾ ਪ੍ਰਸ਼ਾਸਨ ਇਹਦਾ ਕਸੂਰਵਾਰ ਆ ਕਿ ਅਗਰ ਉਸੇ ਟਾਈਮ ਐਕਸ਼ਨ ਲਿਆ ਹੁੰਦਾ ਤਾਂ ਇਹ ਨੌਬਤ ਆਉਂਦੀ ਨਹੀਂ ਸੀ।
ਅੱਛਾ ਜੀ। ਚੌਧਰੀ ਸਾਹਿਬ, mohammad mustafa ਸਾਬਕਾ DGP, ਤੁਸੀਂ ਉਹਨਾਂ ਦੀ ਸ਼ਖਸੀਅਤ ਨੂੰ ਕਿੱਦਾਂ ਦੇਖਦੇ ਹੋ, ਉਹਨਾਂ ਦਾ ਕਾਰਜਕਾਲ ਦੇ ਦੌਰਾਨ ਵੀ ਜੋ?
ਸਰ ਉਹਨਾਂ ਦੇ ਦੇਖੋ ਸਰ ਮੇਰੀ ਗੱਲ ਸੁਣੋ, ਉਹਨਾਂ ਬਾਰੇ ਤਾਂ ਲੋਕ ਸਾਰੇ ਜਾਣਦੇ ਨੇ, ਹੁਣ ਮੇਰੇ ਤੋਂ ਕੀ ਉਹ ਕਰਦੇ ਹੋ।
ਜੀ
ਸ਼ਖਸੀਅਤ ਤਾਂ ਜਿਹੜੀ ਹੈਗੀ ਆ ਉਹ ਤਾਂ ਹੈਗੀ ਆ, ਕਿਉਂਕਿ ਉਰੇ ਦੇਖੋ 20 ਸਾਲ ਤੋਂ 25 ਸਾਲ ਤੋਂ ਰਾਜਨੀਤੀ ਕਰਦੇ ਆ ਰਹੇ ਨੇ, ਔਰ ਉਰੇ ਕੀ ਕੁਝ ਹੋਇਆ ਸਾਰੇ ਸ਼ਹਿਰ ਨੂੰ ਹੀ ਪਤਾ।
ਜੀ ਜੀ। ਹੂੰ ਹੂੰ ਹੂੰ
ਡਰ ਦਾ ਮਾਹੌਲ ਲੋਕਾਂ ਨਾਲ ਕਿਵੇਂ ਬਣਾਇਆ, ਨਜਾਇਜ਼ ਪਰਚੇ ਲੋਕਾਂ ਦੇ ਕਰੇ ਨੇ, ਔਰ ਕੀ ਕੁਛ ਆ, ਸਾਰਾ ਸ਼ਹਿਰ ਇਸ ਨੂੰ ਤਰ੍ਹਾਂ ਤਰ੍ਹਾਂ ਕਰਦਾ।
ਜੀ।
ਸਾਰਾ ਸ਼ਹਿਰ ਦੇ ਵਿੱਚ ਆ ਤੁਸੀਂ ਇਕੱਲੇ ਇਕੱਲੇ ਨੂੰ ਪੁੱਛੋਗੇ ਤਾਂ ਕੀ ਕੁਛ ਇਹਨੇ ਕੀਤਾ, ਉਹ ਲੋਕ ਕਹਾਣੀਆਂ ਦੱਸਣਗੇ।
ਹੂੰ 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 ਜੀ ਜੀ। ਔਰ ਮੈਨੂੰ ਲੱਗਦਾ ਕਿ ਜਦੋਂ ਪੰਜਾਬ ਦੇ ਵਿੱਚ ਫੇਕ ਐਨਕਾਊਂਟਰਾਂ ਦਾ ਦੌਰ ਚੱਲਦਾ ਸੀਗਾ, ਸਿੱਖਾਂ ਦੇ ਫੇਕ ਐਨਕਾਊਂਟਰ ਕੀਤੇ ਜਾ ਰਹੇ ਸੀਗੇ, ਤਾਂ ਹਾਲਾਂਕਿ ਸਿੱਧਾ ਨਾਮ ਹਾਲੇ ਮੈਂ ਵੇਖਿਆ ਕਿ ਨਹੀਂ ਆਇਆ ਹੈਗਾ, ਪਰ ਮੇਰੀ ਕੁਝ ਵਕੀਲਾਂ ਦੇ ਨਾਲ ਗੱਲਬਾਤ ਹੋਈ ਹੈ, ਉਹ ਦੱਸਦੇ ਆ, ਕਹਿੰਦੇ ਕਿ ਕੁਝ FIRs ਇੱਦਾਂ ਦੀਆਂ ਹੈਗੀਆਂ ਨੇ ਜਿਨ੍ਹਾਂ ਦੇ ਵਿੱਚ ਇਹਦਾ ਨਾਮ ਬੋਲਦਾ, ਹਾਲੇ ਉਹ ਟੂ ਕੋਰਟ ਭਾਵੇਂ ਨਹੀਂ ਹੋਈਆਂ ਨੇ, ਇੱਦਾਂ ਵੀ ਹੈਗਾ ਕੁਝ।
ਸਰ ਗੱਲ ਇਹ ਹੈ ਵੀ ਜਿਹੜੀ ਗੱਲ ਕਰਦੇ ਆ, ਕਿਉਂਕਿ ਮੈਂ ਉਸ ਟਾਈਮ ਦਾ ਪੈਦਾਵਾਰ ਹਾਂ ਜਦ ਇਹ ਕੰਮ ਹੋਏ ਨੇ, ਕਿਉਂਕਿ ਮੇਰੀ ਉਮਰ ਬੜੀ ਛੋਟੀ ਹੈ ਤੇ ਉਹ ਟਾਈਮ ਦੇ ਵਿੱਚ ਅਸੀਂ ਬੱਚੇ ਥੇ, ਪਰ ਸੁਣਨ ਚ ਇਹੀ ਆਉਂਦਾ ਵੀ ਜੋ ਕੁਝ ਹੋਇਆ ਤਾਂ ਗਲਤ ਹੋਇਆ।
ਜੀ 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 ਜੀ। ਅੱਛਾ, ਤੁਸੀਂ ਅੱਜ ਪੁਲਿਸ ਕਮਿਸ਼ਨਰ ਦੇ ਨਾਲ ਜਦੋਂ ਕੱਲ੍ਹ ਮੁਲਾਕਾਤ ਹੋਈ ਹੈ ਤੇ ਤੁਹਾਡੇ ਨਾਲ ਗੱਲਾਂ ਬਾਤਾਂ ਹੋਈਆਂ ਨੇ, ਕੀ ਆਖਿਆ ਉਹਨਾਂ ਨੇ ਵੀ ਆਪਾਂ ਐਕਸ਼ਨ ਲਵਾਂਗੇ?
ਜੀ। ਸਰ ਮੈਨੂੰ ਉਹਨਾਂ ਆਸ਼ਵਾਸਨ ਦਵਾਇਆ ਕਿ ਅਸੀਂ ਐਕਸ਼ਨ ਲਵਾਂਗੇ,
ਜੀ
ਕਿ ਤੇ ਕਾਰਵਾਈ ਕਰਾਵਾਂਗੇ ਜੋ ਬਣਦੀ ਹੋਊ।
ਜੀ। ਚੌਧਰੀ ਸਾਹਿਬ, ਤੁਹਾਨੂੰ ਵੈਸੇ ਕੀ ਲੱਗਦਾ ਹੈਗਾ, ਤੁਹਾਡੀਆਂ ਕਿਆਸ ਰਾਈਆਂ ਕੀ ਕਹਿੰਦੀਆਂ ਨੇ ਵੀ ਕੀ ਹੋਇਆ ਹੋਊਗਾ?
ਸਰ ਦੇਖੋ, ਮੇਰੀਆਂ ਕਿਆਸਰਾਈਆਂ ਤਾਂ ਜੋ ਵੀਡੀਓ ਦੇ ਵਿੱਚ ਆਪਾਂ ਦੇਖ ਰਹੇ ਹਾਂ, ਤਾਂ ਮੇਰੀ ਤਾਂ ਜੋ ਮੇਰਾ ਆਪਣਾ ਜ਼ਮੀਰ ਕਹਿ ਰਿਹਾ ਕਿ ਉਹ ਆਪ ਮਤਲਬ ਇੱਕ ਜਿਵੇਂ ਕਹਿੰਦੇ ਨਰਕ ਭੋਗ ਰਿਹਾ ਸੀ।
ਜੀ ਜੀ। ਹੂੰ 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 ਹੂੰ।
ਉਹ ਨਰਕ ਭੋਗ ਰਿਹਾ ਸੀ ਘਰੇ, ਕਿਉਂਕਿ ਉਹਨੂੰ ਮਤਲਬ ਘਰੇ ਬੰਦ ਕੀਤਾ ਹੋਇਆ ਸੀ, ਬਾਹਰ ਕੋਈ ਜਾਣ ਨਹੀਂ ਦਿੰਦਾ ਸੀ।
ਜੀ ਜੀ।
ਜੇ ਉਹ ਕੋਈ ਬਾਹਰ ਆ ਜਾਂਦਾ ਤਾਂ ਉਹ ਸਾਰਾ ਕੁਝ ਹੋ ਜਾਂਦਾ। ਇਸੇ ਕਰਕੇ ਘਰੇ ਬੰਦ ਕੀਤਾ ਸੀ ਕਿ ਲੋਕਾਂ 'ਚ ਆਊਗਾ ਤਾਂ ਸਾਡੀ ਰਾਜਨੀਤੀ ਖਤਮ।
ਹੂੰ।
ਉਹਨਾਂ ਨੇ ਰਾਜਨੀਤੀ ਦੀ ਭੇਂਟ ਚੜਾਇਆ।
ਆਹਾ।
ਮੈਂ ਇੱਕ ਲਫ਼ਜ਼ ਕਹੂੰਗਾ ਕਿ ਰਾਜਨੀਤੀ ਦੀ ਭੇਂਟ ਚੜ ਗਿਆ ਉਹ,
ਹੂੰ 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 ਹੂੰ। ਆਪਣੀ ਰਾਜਨੀਤੀ ਬਚਾਉਣ ਦੇ ਲਈ, ਆਪਦੀ ਰਾਜਨੀਤੀ ਦੀ ਕੁਰਸੀ ਬਚਾਉਣ ਦੇ ਲਈ ਆਪਾਂ ਆਪਣਾ ਮੁੰਡਾ ਜਿਹੜਾ ਸੀ ਉਹ ਦਾਅ ਤੇ ਲਾਤਾ।
ਬਚਾਉਣ ਲਈ ਬਸ ਭੇਂਟ ਚੜਾਤਾ ਸਰ, ਭੇਂਟ ਚੜਾਤਾ।
ਹੂੰ ਹੂੰ ਹੂੰ। ਠੀਕ। ਅੱਛਾ, ਤੁਹਾਨੂੰ ਲੱਗਦਾ ਕਿ ਕਿਉਂਕਿ ਜਿਹੜੀ ਉਹ ਡਾਇਰੀ ਦਾ ਜ਼ਿਕਰ ਤੁਸੀਂ ਕੀਤਾ ਹੈਗਾ, ਵਾਕਈ ਉਹਦੇ ਵਿੱਚ ਲਿਖਿਆ ਹੋਇਆ ਕਿ ਇਹਨੂੰ ਡਾਈਂਗ ਡੈਕਲਾਰੇਸ਼ਨ ਦੇ ਵਜੋਂ ਮੰਨਿਆ ਜਾਵੇ?
ਸਰ ਤੁਸੀਂ ਦੇਖੋ, ਉਹਨੇ ਆਪਣੇ ਫੇਸਬੁੱਕ ਤੇ ਪਾਇਆ ਜੀ, ਉਹਨੇ ਆਪਣੇ ਇੰਸਟਾ ਤੇ ਪਾਇਆ, ਤਾਂ ਹੁਣ ਬਾਕੀ ਤਾਂ ਡਾਇਰੀ ਖੋਲ ਕੇ ਹੀ ਪਤਾ ਲੱਗੂ ਵੀ ਉਹ 'ਚ ਕੀ ਆ।
ਮਤਲਬ ਇਹ ਤੋਂ ਲੱਗਦਾ। ਹਾਂਜੀ। ਜੀ ਜੀ ਜੀ। ਵਾਕਈ ਵਾਕਈ।
ਦੇਖੋ, ਪ੍ਰਸ਼ਾਸਨ ਉਹ ਡਾਇਰੀ ਨੂੰ ਆਪਣੇ ਮਤਲਬ ਉਹਦੇ ਚ ਹਿਰਾਸਤ ਚ ਲਵੇ, ਆਪਣੀ ਕਸਟਡੀ ਚ ਲਵੇ ਉਹ ਡਾਇਰੀ ਨੂੰ, ਉਹ ਡਾਇਰੀ ਦੇਖ ਕੇ ਪੜ੍ਹੇ ਵੀ ਉਹਨੇ ਲਿਖਿਆ ਕੀ ਹੋਇਆ ਉਹ ਡਾਇਰੀ ਦੇ ਵਿੱਚ, ਜਿਹੜੀ ਉਹਨੇ ਫੋਟੋ ਖਿੱਚ ਕੇ ਪਾਈ ਹੈ, ਉਹਨੂੰ ਆਪਣੀ ਹਿਰਾਸਤ ਚ ਲੈਣਾ ਚਾਹੀਦਾ, ਆਪਣੇ ਉਹਦੇ ਕਸਟਡੀ ਚ।
ਜੀ। ਹੂੰ ਹੂੰ। ਅੱਛਾ ਚੌਧਰੀ ਸਾਹਿਬ। ਜੀ ਵਾਕਈ। ਜੀ ਜੀ ਵਾਕਈ, ਫਿਰ ਹੀ ਪਤਾ ਲੱਗੂਗਾ। ਅੱਛਾ, ਤੁਸੀਂ ਸਮਾਜ ਸੇਵਕ ਹੋ, ਤੁਸੀਂ ਵਿਚਰਦੇ ਰਹਿੰਦੇ ਹੋ, ਤੁਹਾਨੂੰ ਵੀ ਪਤਾ ਹੈਗਾ ਕਿ ਪੁਲਿਸ ਕਾਰਵਾਈ ਕਿਸ ਤਰੀਕੇ ਦੇ ਨਾਲ ਕਰਦੀ ਹੈ, ਕਿੱਦਾਂ ਸਾਰਾ ਕੁਝ ਚੱਲਦਾ ਹੈਗਾ।
ਜੀ।
ਤੁਸੀਂ ਮੈਨੂੰ ਲੱਗਦਾ ਕਿ ਕਾਫੀ ਕੁਝ ਸਮਝਦੇ ਹੈਗੇ ਹੋ, ਔਰ ਤੁਸੀਂ ਇਹ ਵੀ ਜ਼ਰੂਰ ਸਮਝਦੇ ਹੋਗੇ ਕਿ ਕੋਈ ਵੀ ਤੁਸੀਂ ਉਹ ਦਰਖਾਸਤ ਦੇ ਉਹਦੀ ਪੈਰਵਾਈ ਤਕੜੇ ਹੋ ਕੇ ਕਰਨੀ ਪੈਣੀ ਹੈ, ਤਦ ਮਸਲਾ ਹੱਲ ਹੋਊਗਾ।
ਦੇਖੋ ਸਰ, ਅਸੀਂ ਤਾਂ ਪੈਰਵੀ ਪੂਰੀ ਤਕੜੇ ਹੋ ਕਰਾਂਗੇ।
ਜੀ।
ਅਸੀਂ ਤਾਂ ਇਹ ਵੀ ਮਤਲਬ ਸੋਚਿਆ ਵੀ ਜੇ ਅਗਰ ਇਹਦੇ 'ਚ ਇਨਸਾਫ ਨਾ ਹੋਇਆ, ਕੋਈ ਕਾਰਵਾਈ ਨਾ ਹੋਈ, ਤਾਂ ਅਸੀਂ ਹਾਈ ਕੋਰਟ ਦਾ ਰੁਖ ਵੀ ਕਰਾਂਗੇ। ਹਾਈ ਕੋਰਟ ਦਾ ਦੇਖੋ, ਸਾਨੂੰ ਇਹ ਹਿੰਦੁਸਤਾਨ ਦੇ ਕੋਰਟਾਂ ਦੇ ਉੱਤੇ ਪੂਰਾ ਭਰੋਸਾ ਹੈ, ਉਹ ਇਨਸਾਫ ਘੱਟੋ ਘੱਟ ਸਾਨੂੰ ਉੱਥੋਂ ਤਾਂ ਮਿਲੇਗਾ ਹੀ ਮਿਲੇਗਾ।
ਅੱਛਾ, ਜਿਵੇਂ ਤੁਸੀਂ ਹੂੰ ਹੂੰ। ਜੀ
ਮੈਂ CM ਸਾਹਿਬ ਨੂੰ ਵੀ ਅਪੀਲ ਕਰੂੰਗਾ, ਮੈਂ ਤਾਂ CM Haryana ਨੂੰ ਵੀ ਅਪੀਲ ਦਰਖਾਸਤ ਪਾਈ ਆ, ਕਿਉਂਕਿ ਤਾਂ ਪੰਜਾਬ ਦਾ ਕੋਈ ਮੈਟਰ ਨਹੀਂ ਸੀ, ਇਸ ਕਰਕੇ ਪੰਜਾਬ ਦੇ CM ਸਾਹਿਬ ਨੂੰ ਨਹੀਂ ਪਾਈ, ਪਰ ਮੈਂ ਉਹਨਾਂ ਨੂੰ ਅਪੀਲ ਕਰੂੰਗਾ ਕਿ ਇਹਦੇ ਵਿੱਚ ਆਪਣੇ ਐਕਸ਼ਨ ਲੈ ਕੇ ਇਹ ਜੋ ਬਣਦੀ ਕਾਰਵਾਈ ਕਰਾਉਣੀ ਚਾਹੀਦੀ ਸਰ।
ਜੀ। ਹੂੰ ਹੂੰ। ਜੀ ਜੀ ਜੀ, ਜ਼ਰੂਰ। ਚੌਧਰੀ ਸਾਹਿਬ, ਆਪਾਂ ਉਮੀਦ ਕਰਦੇ ਹਾਂ ਕਿ ਜਿਹੜਾ ਤੁਸੀਂ ਇਹ ਕਾਰਜ ਆਰੰਭਿਆ ਹੈਗਾ ਜ਼ਰੂਰ ਇਹਦੇ ਵਿੱਚ ਕਾਮਯਾਬੀ ਮਿਲੇ। ਪਰ ਇੱਕ ਗੱਲ ਜ਼ਰੂਰ ਜਾਂਦੇ ਜਾਂਦੇ ਦੱਸਦੇ ਜਾਇਓ, ਤੁਸੀਂ ਆਖਿਆ ਕਿ ਬੜੀ ਦਹਿਸ਼ਤ ਇਲਾਕੇ ਦੇ ਵਿੱਚ ਔਰ ਬਹੁਤ ਇੱਦਾਂ ਸਾਰਾ ਕੁਝ ਹੈਗਾ, ਅਗਲੇ ਦਾ ਪ੍ਰਭਾਵ ਆ ਨਾ ਜੀ, ਤੁਹਾਡੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਡਰ ਜਾਂ ਖੌਫ ਤਾਂ ਨਹੀਂ ਹੈ?
ਜੀ।
ਸਰ ਦੇਖੋ, ਮੈਂ ਇੱਕ ਅਕਸਰ ਜਿਹੜਾ ਮੈਨੂੰ ਜਾਣਦਾ ਉਹ ਇੱਕੋ ਹੀ ਗੱਲ ਪਤਾ ਵੀ ਮੈਨੂੰ ਜਿਹੜਾ ਡਰ ਹੈ ਮੇਰੇ ਰੱਬ ਦਾ, ਇਸ ਤੋਂ ਇਲਾਵਾ ਮੇਰੀ ਜ਼ਿੰਦਗੀ 'ਚ ਡਰ ਨਾਂ ਦਾ ਚੀਜ਼ ਹੈ ਨਹੀਂ। ਜੇ ਮੇਰੇ ਰੱਬ ਨੇ ਮੇਰੇ ਨਾਲ ਕੁਝ ਕਰਨਾ ਤਾਂ ਉਹਦੇ ਵਿੱਚ ਕੋਈ ਦੁਨੀਆ ਦੀ ਤਾਕਤ ਹੈ ਜਿਹੜੀ ਉਹਨੂੰ ਰੋਕ ਨਹੀਂ ਸਕਦੀ। ਜੇ ਨਹੀਂ ਕਰਨਾ ਤਾਂ ਦੁਨੀਆ ਚਾਹੇ ਇੱਕ ਪਾਸੇ ਖੜ ਜਾਵੇ, ਮੇਰਾ ਰੱਬ ਮੇਰੇ ਨਾਲ ਖੜਾ, ਮੇਰਾ ਕੋਈ ਬਾਲ ਬਾਂਕਾ ਨਹੀਂ ਕਰ ਸਕਦਾ।
ਜੀ ਜ਼ਰੂਰ। ਚੌਧਰੀ ਜੀ, ਧੰਨਵਾਦ ਤੁਹਾਡਾ, ਤੁਸੀਂ ਰੁਝੇਵੇਂ 'ਚੋਂ ਸਮਾਂ ਕੱਢਿਆ ਤੇ ਜਾਣਕਾਰੀ ਸਾਰੀ ਸਾਂਝੀ ਕੀਤੀ ਸਾਡੇ ਦਰਸ਼ਕਾਂ ਦੇ ਨਾਲ, ਬਹੁਤ ਬਹੁਤ ਧੰਨਵਾਦ ਜੀ।
Thank you sir, thank you.
ਸੋ ਆਪਾਂ Shamshudin Chaudhary ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਸੋ ਜਿਵੇਂ ਉਹਨਾਂ ਨੇ ਆਖਿਆ ਕਿ ਅਕੀਲ ਦੀ ਜਦੋਂ video ਵਾਇਰਲ ਹੋਈ ਸੀ ਤਾਂ ਉਸ ਵੇਲੇ ਪੁਲਿਸ ਆਪਣੇ ਤੌਰ ਦੇ ਉੱਪਰ ਵੀ ਕਾਰਵਾਈ ਕਰ ਸਕਦੀ ਸੀ, ਕਿਉਂਕਿ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਕੋਈ ਇਦਾਂ ਦੀ video ਵਾਇਰਲ ਹੁੰਦੀ ਹੈ ਤਾਂ ਉਸ ਵੇਲੇ ਉਹ ਸਾਰਿਆਂ ਦੇ ਕੋਲ ਜਾਂਦੀ ਹੈ ਤੇ ਉਹਦੇ ਆਧਾਰ ਦੇ ਉੱਪਰ ਜਿਹੜੀ ਕਾਰਵਾਈ ਬਣ ਸਕਦੀ ਹੁੰਦੀ ਹੈ ਉਹ ਕਾਰਵਾਈ ਜ਼ਰੂਰ ਬਣਨੀ ਚਾਹੀਦੀ ਸੀ। ਉਹਨਾਂ ਨੇ ਤਾਂ ਇੱਥੋਂ ਤੱਕ ਵੀ ਕਹਿਤਾ, ਕਹਿੰਦੇ ਕਿ ਮੈਨੂੰ ਤਾਂ ਇਹ ਲੱਗਦਾ ਕਿ ਮੈਂ ਆਪ ਵੀ ਕਸੂਰਵਾਰ ਹਾਂ, ਕਿਉਂਕਿ ਮੈਂ video ਦੇਖੀ ਸੀਗੀ, ਮੈਨੂੰ ਚਾਹੀਦਾ ਸੀਗਾ ਕਿ ਮੈਂ ਉਸੇ ਵੇਲੇ ਜਿਹੜੀ ਅੱਜ ਦਰਖਾਸਤ ਲੈ ਗਿਆ, ਜੇ ਉਸ ਵੇਲੇ ਲੈ ਕੇ ਜਾਂਦਾ ਤੇ ਹੋ ਸਕਦਾ ਅਕੀਲ ਅੱਜ ਇਸ ਦੁਨੀਆ ਦੇ ਵਿੱਚ ਹੁੰਦਾ ਔਰ ਜਿਉਂਦਾ ਹੁੰਦਾ। ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਵੀ ਦੱਸ ਦਿੰਦਾ mohammad mustafa ਦੇ ਸੰਬੰਧ ਵਿੱਚ। ਕੇਵਲ ਉਹ DGP Punjab ਨਹੀਂ ਰਹੇ, ਉਸ ਤੋਂ ਇਲਾਵਾ ਉਹਨਾਂ ਨੇ ਕਦੋਂ ਜੁਆਇਨ ਕੀਤਾ ਹੈਗਾ ਔਰ ਕਿਹੜੇ-ਕਿਹੜੇ ਅਹੁਦੇ ਦੇ ਉੱਪਰ ਰਹੇ, ਉਹਨਾਂ ਦੀ ਵਾਈਫ, ਉਹਦੇ ਸੰਬੰਧ ਵਿੱਚ ਵੀ ਥੋੜ੍ਹੀ ਜਿਹੀ ਜਾਣਕਾਰੀ ਦਊਂਗਾ। ਉਸ ਤੋਂ ਬਾਅਦ ਫਿਰ ਆਪਾਂ ਆਪਣੀ ਗੱਲਬਾਤ ਦੀ ਸਮਾਪਤੀ ਕਰਾਂਗੇ। mohammad mustafa 1985 ਬੈਚ ਦੇ IPS ਅਧਿਕਾਰੀ ਨੇ ਤੇ 2021 ਦੇ ਵਿੱਚ Punjab Police ਤੋਂ ਉਹ ਰਿਟਾਇਰ ਹੋਏ ਹੈ। ਉਹਨਾਂ ਨੇ ਪੰਜਾਬ ਦੇ ਵਿੱਚ SSP Ludhiana, Firozpur ਅਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਕੰਮ ਕੀਤਾ। ਮੁੱਖ ਪੋਸਟਾਂ ਜਿਨ੍ਹਾਂ ਦੇ ਉੱਪਰ ਉਹ ਰਹਿ ਚੁੱਕੇ ਹੈ: DGP anti drug 2018 ਤੋਂ 2019, ਨਸ਼ਿਆਂ ਵਿਰੁੱਧ ਵਿਸ਼ੇਸ਼ ਟੀਮ ਦੀ ਅਗਵਾਈ ਕੀਤੀ ਹੈ। DGP Punjab State Human Rights Commission 2017 ਤੋਂ 2021, ਮਨੁੱਖੀ ਅਧਿਕਾਰਾਂ ਦੇ ਨਾਲ ਜੁੜੇ ਮਾਮਲੇ ਹੈਂਡਲ ਕੀਤੇ। DGP home guards ਅਤੇ ਸਿਵਲ ਡਿਫੈਂਸ, ਥੋੜਾ ਸਮਾਂ ਉੱਥੇ ਵੀ ਕੰਮ ਕੀਤਾ ਔਰ ਉਸ ਤੋਂ ਬਾਅਦ ਟਰਾਂਸਫਰ ਹੋਏ, ਪਰ ਵਾਪਸ ਹਿਊਮਨ ਰਾਈਟਸ ਦੇ ਵਿੱਚ ਫਿਰ ਉਹ ਆ ਗਏ। CBI ਦੇ ਵਿੱਚ ਵੀ ਕੰਮ ਕੀਤਾ ਹੋਇਆ, ਭਾਵ ਕਿ ਕੇਂਦਰੀ ਡਿਊਟੀ ਵੀ ਕੀਤੀ ਹੋਈ ਹੈ। ਰਿਟਾਇਰਮੈਂਟ ਤੋਂ ਬਾਅਦ mohammad mustafa Congress party ਦੇ ਵਿੱਚ ਸ਼ਾਮਲ ਹੋ ਜਾਂਦੇ ਹੈ ਔਰ ਨਵਜੋਤ ਸਿੱਧੂ ਦੇ ਕਾਫੀ ਜ਼ਿਆਦਾ ਉਹ ਕਰੀਬ ਰਹਿੰਦੇ ਹੈ। 2021 ਦੇ ਵਿੱਚ mohammad mustafa ਦੀ ਵਾਈਫ rajiya sultana, ਭਾਵ ਕਿ ਆਕਿਲ ਦੀ ਮਾਤਾ, ਉਹ ਵੀ ਪੰਜਾਬ ਦੇ ਵਿੱਚ ਮੰਤਰੀ ਰਹਿ ਚੁੱਕੇ ਨੇ। ਆ ਮੈਂ ਜਿੰਨੀਆਂ ਗੱਲਾਂ ਤੁਹਾਨੂੰ ਦੱਸ ਕੇ ਹਟਿਆ, ਉਹਨਾਂ ਗੱਲਾਂ ਨੂੰ ਹੁਣ ਤੁਸੀਂ ਜਰਾ ਕੁ ਸਾਰੇ ਜਣੇ ਅਖੀਰ ਦੇ ਵਿੱਚ ਜੋ ਮੈਂ ਸੰਖੇਪ ਜਿਹੇ ਦੇ ਵਿੱਚ ਗੱਲ ਕਰਕੇ ਸਮਾਪਤੀ ਕਰਨੀ ਹੈ, ਇੱਕ ਗੱਲ ਦਾ ਆਪਾਂ ਨਿਚੋੜ ਕੱਢਾਂਗੇ। ਇੱਕ ਅਖਬਾਰ ਪੁਰਾਣੀ ਜਿਹਦੇ ਵਿੱਚ ਮੈਂ ਤੁਹਾਨੂੰ ਖਬਰ ਪੜ੍ਹ ਕੇ ਸੁਣਾਈ ਹੈ, ਉਸ ਖਬਰ ਦੇ ਹਿਸਾਬ ਦੇ ਨਾਲ ਤੁਸੀਂ ਦੇਖੋ, ਜਦੋਂ ਪੰਜਾਬ ਦੀ ਸਰਜ਼ਮੀਨ ਦੇ ਉੱਪਰ ਫੇਕ ਐਨਕਾਊਂਟਰਾਂ ਦਾ ਦੌਰ ਚੱਲਦਾ ਸੀਗਾ ਤੇ ਉਸ ਵੇਲੇ, ਔਰ ਜਿਵੇਂ ਵਕੀਲ ਸਾਹਿਬ ਦਾ ਮੈਂ ਜ਼ਿਕਰ ਕੀਤਾ ਕਿ FIRs ਦੇ ਵਿੱਚ ਨਾਮ ਬੋਲਦਾ, ਔਰ ਉਸ ਸਮੇਂ ਇਹ ਸਾਰਾ ਕੁਝ ਕੀਤਾ। ਅੱਜ ਸੋਸ਼ਲ ਮੀਡੀਆ ਦੇ ਉੱਪਰ ਲੋਕ ਇਸ ਕਿਸਮ ਦੀਆਂ ਗੱਲਾਂ ਕਰਦੇ ਪਏ ਆ ਕਿ ਉਸ ਵੇਲੇ ਘਰਾਂ ਦੇ ਘਰ ਉਜਾੜ ਦਿੱਤੇ ਗਏ, ਉਸ ਵੇਲੇ ਪੰਜਾਬ ਦੀ ਧਰਤੀ ਦੇ ਉੱਪਰ ਜੋ ਕੁਝ ਵਾਪਰਿਆ, ਕਿਵੇਂ ਘਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਨੌਜਵਾਨਾਂ ਦੇ ਫੇਕ ਐਨਕਾਊਂਟਰ ਕੀਤੇ ਗਏ, ਕਿਵੇਂ ਮਾਵਾਂ ਦੇ ਕੋਲੋਂ ਉਹਨਾਂ ਦੇ ਪੁੱਤ ਖੋਹ ਲਏ ਗਏ।
ਕਿਵੇਂ ਕਿਸੇ ਦਾ ਪਤੀ ਖੋਹ ਲਿਆ ਗਿਆ। ਹੁਣ ਅੱਜ ਨਾਲ ਨਾਲ ਇਹ ਵੀ ਗੱਲਾਂ ਬਾਤਾਂ ਹੋ ਰਹੀਆਂ ਨੇ ਕਿ ਅੱਜ ਜਿਨ੍ਹਾਂ ਨੇ ਉੱਦਾਂ ਦੇ ਸਾਰੇ ਕੰਮ ਕੀਤੇ ਸੀਗੇ, ਕਈਆਂ ਨੂੰ ਅਦਾਲਤਾਂ ਦੇ ਵਿੱਚ ਸਜ਼ਾਵਾਂ ਵੀ ਹੋ ਰਹੀਆਂ ਨੇ ਔਰ ਇਹਨਾਂ ਬਾਰੇ ਗੱਲਬਾਤ ਵੀ ਹੋ ਰਹੀ ਹੈ ਕਿ ਦੇਖੋ ਅੱਜ ਇਹਨਾਂ ਨੇ ਖੱਟਿਆ ਕੀ ਹੈ। ਜੇ ਇੱਕ ਇਹਨਾਂ ਦੀ ਬੇਟੀ ਹੈ, ਇੱਕ ਬੇਟਾ ਹੈ, ਤਾਂ ਇੱਕ ਬੇਟਾ ਵੀ ਹੁਣ ਸੰਸਾਰ ਦੇ ਵਿੱਚ ਨਹੀਂ ਰਿਹਾ। ਜਿਹੜੀ ਉਸ ਬੇਟੇ ਦੀ video ਹੈ ਆਕਿਲ ਦੀ, ਜਦੋਂ ਉਹਨੂੰ ਤੁਸੀਂ ਸੁਣਦੇ ਹੋ ਤਾਂ ਉਹਦੇ ਵਿੱਚੋਂ ਇਹ ਪਤਾ ਲੱਗਦਾ ਹੈਗਾ ਕਿ ਘਰ ਦੇ ਵਿੱਚ ਚੱਲਦਾ ਕੀ ਪਿਆ ਹੈ। ਸੋ ਇਹ ਤੋਂ ਇਹ ਵੀ ਪਤਾ ਲੱਗਦਾ ਹੈਗਾ ਕਿ ਭਾਵੇਂ ਤੁਸੀਂ ਉੱਚੇ ਅਹੁਦਿਆਂ ਦੇ ਉੱਪਰ ਪਹੁੰਚ ਜਾਓ, ਉੱਚੇ ਰੁਤਬੇ ਹੋਣ, ਤੁਹਾਡਾ ਨਾਮ ਉੱਚਾ ਹੋਵੇ, ਵੱਡੀ ਕੁਰਸੀ ਦੇ ਉੱਪਰ ਤੁਸੀਂ ਬੈਠੇ ਹੋਏ ਹੋਵੋ, ਪਰ ਘਰ ਦੇ ਵਿੱਚ ਸ਼ਾਂਤੀ, ਪਿਆਰ, ਇਤਫਾਕ ਜੇ ਨਾ ਹੋਵੇ ਤਾਂ ਤੁਸੀਂ ਸੋਚ ਕੇ ਦੇਖੋ, ਆਪਣੇ ਆਪ ਨੂੰ ਸਵਾਲ ਕਰਕੇ ਵੇਖੋ ਕਿ ਫਿਰ ਆਪਾਂ ਭਲਾ ਕੀ ਖੱਟਿਆ। ਸੋ ਅੰਦਾਜ਼ਾ ਲਾਇਆ ਜਾ ਸਕਦਾ ਉਸ video ਨੂੰ ਦੇਖਣ ਤੋਂ ਬਾਅਦ। ਮੈਂ ਕੋਸ਼ਿਸ਼ ਕਰੂੰਗਾ ਕਿ ਡਿਸਕ੍ਰਿਪਸ਼ਨ ਦੇ ਵਿੱਚ ਉਸ video ਦਾ ਲਿੰਕ ਵੀ ਪਾ ਦਿੰਨਾ, ਜੇ ਹੋ ਸਕੇ ਤਾਂ ਤੁਸੀਂ ਉਸ video ਨੂੰ ਜਾ ਕੇ ਜ਼ਰੂਰ ਵੇਖਿਓ। ਉਹ video ਮੈਂ ਤੁਹਾਨੂੰ ਦੇਖਣ ਵਾਸਤੇ ਇਸ ਕਰਕੇ ਕਹਿ ਰਿਹਾ ਤਾਂ ਜੋ ਸਾਨੂੰ ਘੱਟੋ ਘੱਟ ਇਹ ਪਤਾ ਲੱਗ ਸਕੇ ਕਿ ਕਈ ਵਾਰ ਆਪਾਂ ਬਾਹਰ ਹੋਰ ਬਹੁਤ ਕੁਝ ਕਰਦੇ ਹਾਂ, ਲੋਕਾਂ ਦੇ ਵਿੱਚ ਆਪਾਂ ਆਪਣੇ ਵੱਖਰੇ ਜਿਹੇ ਤਰੀਕੇ ਦੇ ਨਾਲ ਆਪਣੇ ਆਪ ਨੂੰ ਪੇਸ਼ ਕਰਦੇ ਹਾਂ ਕਿ ਮੈਂ ਇਹ ਹਾਂ, ਮੈਂ ਉਹ ਹਾਂ, ਪਰ ਘਰ ਦੇ ਵਿੱਚ ਸਾਡੇ ਕਿੰਨੀ ਕੁ ਸ਼ਾਂਤੀ, ਪਿਆਰ, ਇਤਫਾਕ ਹੈ, ਉਹ ਸਾਰੇ ਕਾਸੇ ਨੂੰ ਦਰਸਾਉਂਦੀ ਹੈ ਉਹ ਵਾਲੀ video. ਔਰ ਅਖੀਰ ਦੇ ਵਿੱਚ ਜਿਵੇਂ ਆਕਿਲ ਨੇ ਉਹ video ਵਾਇਰਲ ਕੀਤੀ ਸੀਗੀ ਸਮਾਂ ਰਹਿੰਦਿਆਂ, ਵਾਕਈ ਜਿਵੇਂ ਚੌਧਰੀ ਸਾਹਿਬ ਨੇ ਕਿਹਾ ਕਿ ਜੇ ਆਪਾਂ ਪਹਿਲਾਂ ਹੀ ਨੋਟਿਸ ਲੈ ਲਿਆ ਹੁੰਦਾ, ਗੰਭੀਰਤਾ ਦੇ ਨਾਲ ਇਸ ਗੱਲ ਨੂੰ ਲੈ ਲਿਆ ਹੁੰਦਾ, ਤਾਂ ਹੋ ਸਕਦਾ ਉਦੋਂ ਸ਼ਿਕਾਇਤ ਦਰਜ ਕਰਵਾਈ ਹੁੰਦੀ, ਤਾਂ ਹੋ ਸਕਦਾ ਪੁਲਿਸ ਅਤੇ ਸਰਕਾਰ ਉਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੀ ਤੇ ਅੱਜ akeel akhtar ਇਸ ਦੁਨੀਆ ਦੇ ਵਿੱਚ ਹੁੰਦਾ, ਅੱਜ ਉਹ ਮਿੱਟੀ ਦੇ ਵਿੱਚ ਦਫਨਾ ਨਾ ਦਿੱਤਾ ਗਿਆ ਹੁੰਦਾ। ਔਰ ਜਿਹੜੀਆਂ ਸੱਚਾਈਆਂ ਉਹਨੇ ਆਪਦੀ ਜ਼ੁਬਾਨ ਦੇ ਨਾਲ ਬੋਲ ਕੇ ਦੱਸਣੀਆਂ ਸੀਗੀਆਂ, ਅੱਜ ਉਹ ਡਾਇਰੀ ਬੋਲੂਗੀ। ਅੱਜ ਜਿਹੜੀ ਉਹ video ਦੇ ਵਿੱਚ ਜਿਹੜੀਆਂ ਗੱਲਾਂ ਬੋਲਦਾ ਪਿਆ, ਅੱਜ ਉਹ video ਬੋਲੂਗੀ। ਪਰ ਜੇ ਉਹ ਆਪ ਹੁੰਦਾ ਤਾਂ ਫਿਰ ਅੱਜ ਸਾਰਾ ਕੁਝ ਉਹਨੇ ਆਪ ਬੋਲ ਕੇ ਦੱਸਣਾ ਸੀਗਾ ਕਿ ਮੇਰੇ ਨਾਲ ਕੀ ਵਾਪਰ ਰਿਹਾ ਔਰ ਮੇਰੇ ਹਾਲਾਤ ਕਿਹੋ ਜਿਹੇ ਆ, ਮੈਂ ਕਿਸ ਕਿਸਮ ਦੇ ਨਾਲ ਅੰਡਰ ਪ੍ਰੈਸ਼ਰ ਹੈਗਾ ਆ, ਬਹੁਤ ਕੁਝ ਸਾਹਮਣੇ ਆਉਣਾ ਸੀਗਾ। ਸੋ ਦੇਖਦੇ ਹਾਂ ਜਿਹੜੀ ਇਹਨਾਂ ਨੇ ਦਰਖਾਸਤ ਦਿੱਤੀ ਆ, ਉਸ ਦਰਖਾਸਤ ਦੇ ਉੱਪਰ ਕੀ ਕਾਰਵਾਈ ਹੁੰਦੀ ਹੈ। ਨਵੀਂ ਅਪਡੇਟ ਇਸ ਸੰਬੰਧ ਵਿੱਚ ਜੋ ਵੀ ਕੋਈ ਹੋਊਗੀ ਤੁਹਾਡੇ ਰੂਬਰੂ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।